ਸਾਡਾ ਧਰਨਾ ਇਹੀ ਆ ਕਿ ਸਾਡੀਆਂ ਮੰਗਾਂ ਕਿ ਠੇਕੇਦਾਰੀ ਸਿਸਟਮ ਬੰਦ ਕਰਕੇ ਪੱਲੇਦਾਰਾਂ ਨੂੰ ਸਿੱਧੀ ਪੇਮੈਂਟ ਕੀਤੀ ਜਾਵੇ। ਉਹਦੇ ਵਿੱਚ ਇਦਾਂ ਵਾ, ਜਿਹੜੀ ਅਫਸਰਸ਼ਾਹੀ ਆ, ਜਿਵੇਂ ਕਿ ਸ਼ਿੰਦਰਪਾਲ ਜੀ ਦੱਸ ਕੇ ਗਏ ਵਾ, ਅਫਸਰਸ਼ਾਹੀ ਇਹ ਨਹੀਂ ਚਾਹੁੰਦੀ, ਕਿਉਂਕਿ ਅਫਸਰਸ਼ਾਹੀ ਦਾ ਵੀ ਰੁਜ਼ਗਾਰ ਬੰਦ ਹੁੰਦਾ। ਸਾਨੂੰ ਦੋ ਰੁਪਏ ਗੱਟਾ ਮਿਲਦਾ ਵਾ, ਸਰਕਾਰ ਕੋਲੋਂ ਪੰਜ ਰੁਪਏ ਮਿਲਦਾ ਵਾ। ਜਿਹੜਾ ਤਿੰਨ ਰੁਪਏ ਗੱਟਾ ਵਾ, ਉਹਦੇ ਵਿੱਚੋਂ ਕੁਝ ਤੇ ਮੰਤਰੀ ਖਾਂਦੇ, ਕੁਝ ਸਰਕਾਰਾਂ ਦੇ ਐਮਐਲਏ ਖਾਂਦੇ ਆ ਤੇ ਕੁਝ ਅਫਸਰ ਖਾਂਦੇ, ਕੁਝ ਠੇਕੇਦਾਰ ਖਾ ਗਿਆ। ਸਾਨੂੰ ਜਿਹੜੇ ਕੰਮ ਕਰਦੇ ਉਹਨੂੰ ਦੋ ਰੁਪਏ ਮਿਲਦਾ ਵਾ। ਆ ਸਾਡੀ ਲੜਾਈ ਇਹ ਆ ਵੀ ਠੇਕੇਦਾਰੀ ਸਿਸਟਮ ਬੰਦ ਕਰ ਦਿਓ। ਸਰਕਾਰ ਤੋਂ ਅਸੀਂ ਕੁਝ ਨਹੀਂ ਮੰਗਦੇ, ਜੋ ਸੈਂਟਰ ਸਾਨੂੰ ਦੇ ਰਹੀ ਆ ਅਸੀਂ ਉਹ ਕਹਿੰਦੇ ਸਾਨੂੰ ਦੇ ਦਿਓ। Punjab ਸਰਕਾਰ ਕੋਲੋਂ ਤੇ ਕੁਝ ਵੀ ਨਹੀਂ ਦਿੰਦੀ। ਉਹਦੇ ਵਿੱਚ ਰੀਜਨ ਇਹ ਆ ਕਿ ਸਰਕਾਰ ਚਾਹੇ ਕੋਈ ਵੀ ਆ ਜਾਏ, ਕੋਈ ਸਰਕਾਰ ਹੋਵੇ, ਅਫਸਰ ਕੀ ਕਰਦੇ ਆ, ਆਉਂਦੇ ਬੰਦੇ ਨੂੰ ਸਮਝਾ ਦਿੰਦੇ ਆ। ਜੇ ਕਾਂਗਰਸੀ ਸੀ ਉਹਨਾਂ ਨੂੰ ਵੀ ਸਮਝਾਤਾ ਵੀ ਇਦਾਂ ਖਾਣਾ, ਅਕਾਲੀਆਂ ਨੂੰ ਵੀ ਸਮਝਾਤਾ। ਇਹ ਆਮ ਆਦਮੀ ਦੀ ਸਰਕਾਰ ਆ, ਅਸੀਂ ਕਿਹਾ ਹੁਣ ਕੰਮ ਆ ਸਾਡਾ ਸਹੀ ਹੋ ਜਾਣਾ ਵਾ, ਸਾਨੂੰ ਬੜੀਆਂ ਆਸਾਂ ਸੀ। ਇਹਨਾਂ ਨੇ ਕੀ ਕੀਤਾ, ਅਫਸਰਾਂ ਨੇ ਇਹਨਾਂ ਨੂੰ ਸੁਚੇਤ ਕਰਤਾ, ਇਹਨਾਂ ਨੂੰ ਖਾਣਾ ਸਿਖਾਤਾ। ਉਹਦੇ ਵਿੱਚ ਸਭ ਤੋਂ ਵੱਡਾ ਦੁੱਖ ਤੇ ਰੀਜਨ ਇਹ ਆ ਕਿ ਅਫਸਰ ਨਹੀਂ ਇਹ ਚਾਹੁੰਦੇ, ਮੰਤਰੀਆਂ ਨੂੰ ਸਿਖਾ ਦਿੰਦੇ ਆ ਵੀ ਐਦਾਂ ਪੈਸੇ ਲੈਣੇ ਆ ਤੇ ਆਹ ਸਿਸਟਮ ਆ। ਸਾਰਾ ਕਸੂਰ ਅਫਸਰਾਂ ਦਾ ਵਾ, ਤੁਹਾਨੂੰ ਵੀ ਪਤਾ ਵਾ। ਧਿਆਨ ਮਿੱਥੇ ਸਮੇਂ ਲਈ ਇੱਥੇ ਬੈਠਾਂਗੇ, ਰਾਤ ਤੰਬੂ ਲਾਵਾਂਗੇ, ਪ੍ਰਸ਼ਾਸਨ ਸਾਨੂੰ ਠਾਲੂਗਾ ਤੇ ਜੋ ਕੋਈ ਹੋਊਗਾ ਅੱਗੇ ਰਣਨੀਤੀ ਬਣਾਵਾਂਗੇ।
ਕੀ ਮੰਗ ਕੀ ਕਰਦੇ ਤੁਸੀਂ ਹੁਣ?
ਮੰਗ ਸਾਡੀ ਇਹੋ ਹੀ ਵੀ ਸਾਨੂੰ ਡਾਇਰੈਕਟ ਪੇਮੈਂਟ ਕਰ ਦਿਓ, ਠੇਕੇਦਾਰ ਵਿੱਚੋਂ ਖਤਮ ਕਰ ਦਿਓ। ਠੇਕੇਦਾਰੀ ਉਨੱਤੀ ਤਿੰਨ ਤਰਿਆਨਵੇਂ ਨੂੰ ਐਫ ਸੀ ਆਈ 'ਚ ਖਤਮ ਹੋਈ ਸੀ। ਕੰਮ ਤੇ Punjab ਸਰਕਾਰ ਦਾ ਵਾ ਨਾ, Punjab ਸਰਕਾਰ ਖਤਮ ਕਰ ਦੇਵੇ, ਸਾਡੇ ਪੈਸੇ ਸਾਨੂੰ ਦੇ ਦੇਵੇ, ਠੇਕੇਦਾਰ ਤੇ ਅਫਸਰਾਂ ਦਾ ਤੇ ਐਮਐਲਏ ਦਾ ਕੰਮ ਬੰਦ ਹੋ ਜਾਏ। ਸੰਘਰਸ਼ ਕਮੇਟੀ ਜੋ ਲਿਖੂਗੀ ਉਹਦੇ ਹਿਸਾਬ ਨਾਲ ਤੁਹਾਨੂੰ ਫੈਸਲਾ ਦੇਵਾਂਗੇ।
ਹੁਣ ਤੁਸੀਂ ਕੀ ਫੈਸਲਾ ਇਹਨਾਂ ਨੂੰ ਦਿੱਤਾ ਪ੍ਰਸ਼ਾਸਨ?
ਅਜੇ ਤਿੰਨ ਘੰਟੇ ਸਾਡਾ ਕੰਮ ਚੱਲੂਗਾ। ਉਹਦੇ ਵਿੱਚ ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਸਾਡੀ ਹਮਾਇਤ ਵਿੱਚ ਆ, ਉਹ ਚੰਡੀਗੜ੍ਹ ਵੀ ਪਹੁੰਚੇ ਸੀ ਜਥੇਬੰਦੀ ਲੈ ਕੇ।
ਨਹੀਂ, ਹੁਣ ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਆ? ਹੁਣ ਤੁਸੀਂ ਕੀ ਮੰਗ ਰੱਖੀ?
ਪ੍ਰਸ਼ਾਸਨ ਨਾਲ ਅਜੇ ਕੋਈ ਗੱਲ ਨਹੀਂ ਹੋਈ, ਧਰਨੇ ਤੋਂ ਬਾਅਦ ਕੋਈ ਪ੍ਰਸ਼ਾਸਨ ਨਾਲ ਗੱਲ ਹੋਊਗੀ, ਉਹ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ।